ਕੀ ਤੁਹਾਨੂੰ ਪਤਾ ਹੈ ਦੋਸਤੋ, ਸਿੱਧੂ ਮੂਸੇਵਾਲਾ ਦਾ 410 ਗਾਣਾ ਆਇਆ ਹੈ ਅਤੇ ਹੋਰ ਕਿਹੜੇ ਪੰਜਾਬੀ ਸਿੰਗਰ ਨੇ ਜਿਨ੍ਹਾਂ ਨੇ 410 ਹਾਈਵੇ ਦੀ ਗੱਲ ਆਪਣੇ ਗਾਣੇ ਦੇ ਵਿੱਚ ਕੀਤੀ ਹੋਈ ਹੈ? ਦੋਸਤੋ, ਦੱਸ ਦੇਣਾ ਚਾਹੁੰਦੇ ਹਾਂ, ਸਿੱਧੂ ਮੂਸੇਵਾਲਾ ਦਾ ਇਹ ਗਾਣਾ 2022 ਦਾ ਰਿਕਾਰਡ ਕੀਤਾ ਹੋਇਆ ਆ। ਤੇ ਦੂਜੇ ਸਿੰਗਰ ਜਿਹੜੇ ਨੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ, ਉਹ ਨੇ ਦੋਸਤੋ Shubh. ਜੀ ਹਾਂ ਦੋਸਤੋ, ਯੰਗੈਸਟ ਟੈਲੈਂਟ ਇਨ ਪੰਜਾਬ ਜੋ ਕਿ ਉੱਭਰ ਕੇ ਸਾਹਮਣੇ ਆ ਰਿਹਾ ਹੈ। Shubh ਨੇ 2023 ਦੇ ਵਿੱਚ ਆਏ ਆਪਣੇ ਇੱਕ ਗਾਣੇ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਆ। ਪਹਿਲਾਂ ਤੁਹਾਨੂੰ Shubh ਦੀ ਉਹ ਲਾਈਨ ਸੁਣਾ ਦਈਏ, ਸਿੱਧੂ ਮੂਸੇਵਾਲੇ ਦੀ ਤਾਂ ਤੁਸੀਂ ਸੁਣੀ ਹੀ ਹੋਈ ਹੈ ਦੋਸਤੋ।
ਗੱਡੀ 410 ਉੱਤੇ 210 ਦੀ ਸਪੀਡ ਜਾਂਦੀ, ਕੱਢਦੀ ਆ ਹੀਟ ਵਿੱਚ ਚੱਲਦੀ ਆ।
ਤੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਤਾਂ ਤੁਸੀਂ ਆਲਰੇਡੀ ਸੁਣਿਆ ਹੀ ਹੋਇਆ 410 ਦਾ, ਗਾਣੇ ਦਾ ਨਾਮ ਹੀ 410 ਆ। ਤੇ ਸਿੱਧੂ ਦਾ 2022 ਦੇ ਵਿੱਚ ਰਿਕਾਰਡ ਹੋਇਆ ਹੋਇਆ ਸੀ ਤੇ ਰਿਲੀਜ਼ ਹੋਇਆ 2024 ਦੇ ਵਿੱਚ। Shubh ਦਾ 2023 ਦੇ ਵਿੱਚ ਰਿਲੀਜ਼ ਹੋਇਆ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਮਿਲਦੇ ਆ ਹੋਰ ਤਾਜ਼ਾ ਅਪਡੇਟ ਲੈ ਕੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।
410 ਫੀਟ ਡਾਊਨ ਹੌਲੀ ਹੌਲੀ ਗੱਡੀ ਜਾਵੇ, ਗੋਬਰ ਪਲਾਜੇ ਵਿੱਚ ਗੇੜੇ ਕੱਢੀ ਜਾਵੇ।